MAND NEWS PUNJAB ਅਤੇ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਦੇ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਅੱਜ 8 ਅਕਤੂਬਰ, ਦਿਨ ਬੁੱਧਵਾਰ, 23 ਦਿਨ ਅੱਸੂ ਦਾ ਮਹੀਨਾ ਗਿਆ ਤੇ ਸਭ ਤੋਂ ਪਹਿਲਾਂ ਅੱਜ ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ ਸਿਰਜਿਆ ਤਿਨੇ ਸਵਾਰਿਆ, ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਮੇਰੇ ਵੱਲੋਂ, ਸਾਡੇ ਦੋਨਾਂ ਹੀ ਚੈਨਲਾਂ ਵੱਲੋਂ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਣ ਤੇ ਗੁਰੂ ਰਾਮਦਾਸ ਮਹਾਰਾਜ ਦਾ ਮਿਹਰ ਭਰਿਆ ਹੱਥ ਹਮੇਸ਼ਾ ਸਾਡੇ ਸਾਰੇ ਹੀ ਦਰਸ਼ਕਾਂ ਦੇ ਸਿਰ ਤੇ ਬਣਿਆ ਰਵੇ, ਇਹ ਅਰਦਾਸ ਕਰਦੇ ਹਾਂ। ਸੋ ਦੋਸਤੋ, ਮੌਸਮ ਦੀ ਜੋ ਜਾਣਕਾਰੀ ਆ ਉਹ ਇਹ ਆ ਵੀ ਪਿਛਲੀ 5 ਤਰੀਕ ਤੋਂ ਪੰਜਾਬ ਸਮੇਤ ਉੱਤਰ ਭਾਰਤ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜੋ ਅਸਮਾਨੀ ਆਫਤ ਵਰਸ ਰਹੀ ਸੀ, ਮੀਂਹ ਪੈ ਰਿਹਾ ਸੀ, ਉਹਨੂੰ ਤਕਰੀਬਨ ਤਕਰੀਬਨ ਬ੍ਰੇਕ ਲੱਗ ਚੁੱਕੀ ਆ। ਸੋ ਇਹ 2-3 ਦਿਨਾਂ ਦੌਰਾਨ ਬਹੁਤ ਕਿਸਾਨ ਵੀਰਾਂ ਦਾ ਨੁਕਸਾਨ ਵੀ ਹੋਇਆ। ਝੋਨੇ ਦੀ ਫਸਲ ਜਿਹੜੀ ਡਿੱਗੀ ਵੀ ਆ ਬਾਰਿਸ਼ਾਂ ਦੇ ਨਾਲ, ਹਨੇਰੀਆਂ ਦੇ ਨਾਲ, ਜਿਨ੍ਹਾਂ ਦਾ ਕਿਸਾਨ ਵੀਰਾਂ ਨੂੰ ਬਹੁਤ ਨੁਕਸਾਨ ਹੋਇਆ, ਉਹਦਾ ਸਾਨੂੰ ਵੀ ਅਫਸੋਸ ਆ, ਪਰ ਪਰਮਾਤਮਾ ਦੇ ਕੀਤੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਸੋ ਦੋਸਤੋ, ਫੇਰ ਵੀ ਜਿੰਨਾ ਇਹਦਾ ਖਤਰਾ ਜ਼ਿਆਦਾ ਬਣਿਆ ਹੋਇਆ ਸੀ ਉਹਦੇ ਨਾਲੋਂ ਥੋੜਾ ਘਟ ਰਿਹਾ। ਗੜੇਮਾਰੀ ਜ਼ਿਆਦਾ ਏਰੀਆ 'ਚ ਨਹੀਂ ਹੋਈ, ਜਿਹਦੇ ਕਾਰਨ ਹੋਰ ਜ਼ਿਆਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੇ ਜੇ ਆਪਾਂ ਹੁਣ ਅੱਜ ਦੀ ਗੱਲ ਕਰੀਏ, ਅੱਜ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੇ ਜਿਹੜੇ ਪਹਾੜੀ ਇਲਾਕੇ ਨੇ, ਉੱਚੀਆਂ ਪਹਾੜੀਆਂ ਨੇ, ਉਹਨਾਂ ਤੇ ਥੋੜੀ ਬਹੁਤੀ ਬਰਫ਼ਬਾਰੀ ਹੋ ਸਕਦੀ ਆ। ਤੇ ਉੱਤਰ ਭਾਰਤ ਦਾ ਜਿਹੜਾ ਮੌਸਮ ਆ ਅੱਜ ਤੋਂ ਸਾਫ਼ ਹੋਣਾ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖ ਰਹੇ ਹੋਵੋਗੇ ਕਿ ਜਦੋਂ ਇਹ ਵੀਡੀਓ ਤੁਹਾਡੇ ਹੱਥਾਂ ਦੇ ਵਿੱਚ ਹੋਵੇਗੀ, ਵਧੀਆ ਧੁੱਪ ਜਿਹੜੀ ਆ ਤੁਹਾਨੂੰ ਦਿਖਾਈ ਦੇਵੇਗੀ। ਤੇ ਜੇ ਹੁਣ ਆਪਾਂ ਗੱਲ ਕਰੀਏ ਸਟੇਟਾਂ ਦੇ ਮੁਤਾਬਕ, ਅੱਜ ਜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਅੱਜ ਜਿਹੜੀ ਮੀਂਹ ਦੀ ਸੰਭਾਵਨਾ ਉਹ ਲੁਧਿਆਣੇ ਜ਼ਿਲ੍ਹੇ ਦੇ ਚੰਡੀਗੜ੍ਹ ਸਾਈਡ ਵਾਲੇ ਏਰੀਆ ਤੋਂ ਲੈ ਕੇ ਚੰਡੀਗੜ੍ਹ ਤੱਕ, ਰੂਪਨਗਰ, ਮੋਹਾਲੀ, ਇਸ ਏਰੀਏ ਦੇ ਵਿੱਚ ਮੀਂਹ ਜਿਹੜਾ ਪੈ ਸਕਦਾ, ਉਹ ਵੀ ਦੁਪਹਿਰ ਤੋਂ ਬਾਅਦ। ਤੇ ਇਹਦੇ ਨਾਲ ਹੀ ਜਿਹੜਾ ਹਰਿਆਣੇ ਦੇ ਏਰੀਏ ਲੱਗਦੇ ਨੇ, ਹਰਿਆਣੇ ਦੇ ਵਿੱਚ ਵੀ ਚੰਡੀਗੜ੍ਹ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਮੀਂਹ ਪੈ ਸਕਦਾ। ਰਾਜਸਥਾਨ ਦੇ ਵਿੱਚ ਅੱਜ ਮੀਂਹ ਦੀ ਸੰਭਾਵਨਾ ਬਹੁਤ ਘੱਟ ਆ ਤੇ ਹੋਰ ਹਿਮਾਚਲ, ਉੱਤਰਾਖੰਡ, ਇਹ ਜਿਹੜੇ ਪਹਾੜੀ ਏਰੀਏ ਨੇ, ਇਹਨਾਂ ਤੇ ਥੋੜ੍ਹੀ ਬਹੁਤੀ ਬਰਸਾਤ ਹੋ ਸਕਦੀ ਆ। ਤੇ ਦਿੱਲੀ ਦੇ ਵਿੱਚ ਵੀ ਮੀਂਹ ਦੀ ਕੋਈ ਸੰਭਾਵਨਾ ਨਹੀਂ। ਹਾਂ, ਕਿਸੇ ਕਿਸੇ ਇਲਾਕੇ ਦੇ ਵਿੱਚ ਛੁੱਟ-ਪੁੱਟ ਬਾਰਿਸ਼ ਹੋ ਸਕਦੀ ਹੈ, ਕਿਉਂਕਿ ਦੁਪਹਿਰ ਤੋਂ ਬਾਅਦ ਬੱਦਲਾਂ ਦੀ ਡਿਵੈਲਪਮੈਂਟ ਹੋਵੇਗੀ। ਦੁਪਹਿਰ ਤੋਂ ਬਾਅਦ ਥੋੜ੍ਹੇ ਬਹੁਤੇ ਬੱਦਲ ਬਣਨਗੇ ਤਾਂ ਹੋ ਸਕਦਾ ਵੀ ਕਿਤੇ ਬੱਦਲ ਵਧੀਆ ਤਾਕਤਵਰ ਬਣ ਜਾਣ, ਜਿਹਦੇ ਨਾਲ ਕਿਤੇ ਮਾੜੀ ਮੋਟੀ ਬੂੰਦਾਬਾਂਦੀ ਦੇ ਸਕਦੇ ਆ। ਨਹੀਂ, ਬਾਰਿਸ਼ ਦੀ ਜਿਹੜੀ ਸੰਭਾਵਨਾ ਜ਼ਿਆਦਾ ਨਹੀਂ ਹੈ। ਦੁਪਹਿਰਿਓਂ ਬਾਅਦ ਪੰਜਾਬ ਦੇ ਕੁਝ ਹਿੱਸੇ ਜਿਹੜੇ ਤੁਹਾਨੂੰ ਦੱਸਿਆ ਤੇ ਹਰਿਆਣੇ ਦੇ ਕੁਝ ਹਿੱਸਿਆਂ 'ਚ ਬੂੰਦਾਬਾਂਦੀ ਬਰਸਾਤ ਹੋ ਸਕਦੀ ਆ। ਤੇ ਦੋਸਤੋ, ਇਹ ਜਿਹੜਾ ਹੁਣ ਮੌਸਮ ਆ, ਕਈ ਦਿਨਾਂ ਤੱਕ ਇਸੇ ਤਰ੍ਹਾਂ ਸਾਫ਼ ਬਣਿਆ ਰਹੂਗਾ। ਤੇ ਜਿਹੜੀ ਹੋਰ ਇੱਕ ਜ਼ਿਕਰਯੋਗ ਗੱਲ ਇਹ ਆ ਵੀ ਆ ਜਿਹੜੇ 4 ਕੁ ਦਿਨ ਇੱਕਦਮ ਠੰਡ ਹੋਊਗੀ। ਇਹ ਠੰਡ ਭਾਵੇਂ ਲੰਮੀ ਨਹੀਂ ਚੱਲੂਗੀ, ਪਰ 3-4 ਦਿਨ ਜਿਹੜੀ ਆ ਰਾਤ ਦੀ ਅਤੇ ਸਵੇਰ ਦੀ ਠੰਡ ਕਾਫੀ ਹੋਊਗੀ। ਜਿਹੜੇ ਟੈਂਪਰੇਚਰ ਨੇ ਇਹ 16-17 ਡਿਗਰੀ ਤੱਕ ਪਹੁੰਚ ਸਕਦੇ ਨੇ, 15 ਡਿਗਰੀ ਤੱਕ ਵੀ ਕਈ ਥਾਵਾਂ ਤੇ ਦਰਜ ਕੀਤੇ ਜਾ ਸਕਦੇ ਨੇ ਤੇ ਵੱਧ ਤੋਂ ਵੱਧ 25-26 ਡਿਗਰੀ ਤਾਪਮਾਨ ਰਹਿ ਸਕਦਾ। ਸੋ ਇਹ ਜਿਹੜੇ 4 ਕੁ ਦਿਨ ਨੇ, ਇਹਨਾਂ ਦਿਨਾਂ ਦੇ ਦੌਰਾਨ ਤੁਸੀਂ ਕਿਸਾਨ ਵੀਰ ਖਾਸ ਕਰਕੇ ਆਪਣੇ ਪਸ਼ੂਆਂ ਦਾ ਤੇ ਹੋਰ ਆਪਣੇ ਦਰਸ਼ਕ ਵੀਰ ਛੋਟੇ ਬੱਚਿਆਂ ਦਾ, ਬਜ਼ੁਰਗਾਂ ਦਾ ਖਿਆਲ ਰੱਖਣ ਵੀ ਇਹ 4 ਕੁ ਦਿਨ ਅਚਨਚੇਤ ਜਿਹੜੀ ਠੰਡ ਪਊਗੀ, ਲੰਮਾ ਟਾਈਮ ਇਹ ਠੰਡ ਨਹੀਂ ਪਊਗੀ। ਸੋ ਇਸ ਕਰਕੇ ਤੁਸੀਂ ਜਿਹੜਾ ਆਪਣਾ ਇਸ ਚੀਜ਼ ਤੋਂ ਜ਼ਰੂਰ ਬਚਾਅ ਰੱਖਣਾ, ਕਿਉਂਕਿ ਬਜ਼ੁਰਗਾਂ ਦੀ ਕਹਾਵਤ ਆ ਵੀ ਕਈ ਵਾਰੀ ਠੰਡ ਆਉਂਦੀ ਤੇ ਜਾਂ ਜਾਂਦੀ, ਇਹ ਵਾਰ ਕਰ ਜਾਂਦੀ ਹੁੰਦੀ ਆ। ਇਸ ਕਰਕੇ ਆਪਣਾ ਬਚਾਅ ਰੱਖੋ। ਦਿਨ ਅਤੇ ਆ ਜਿਹੜਾ ਦਿਨ ਦੇ ਭਲਾ ਤਾਪਮਾਨ ਠੀਕ ਰਹਿਣਗੇ, ਰਾਤ ਦੇ ਅਤੇ ਸੁਬਾਹ ਸੁਬਾਹ ਦਾ ਜਿਹੜਾ ਜ਼ਿਆਦਾ ਠੰਡ ਦਾ ਦੌਰ ਹੁੰਦਾ, ਉਸ ਟਾਈਮ ਤੁਸੀਂ ਆਪਣਾ ਟੂ ਵੀਲਰ ਤੇ ਕਿਤੇ ਜਾ ਰਹੇ ਹੋ ਤਾਂ ਉਹੋ ਜਿਹੇ ਕੱਪੜੇ ਪਹਿਨ ਕੇ ਜਾਓ। ਬਾਹਰ ਵੀ ਕਿਤੇ ਨਿਕਲ ਰਹੇ ਹੋ ਤਾਂ ਉਸ ਤਰੀਕੇ ਦੇ ਨਾਲ ਆਪਣੇ ਪਸ਼ੂਆਂ ਨੂੰ ਵੀ ਉਸ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਸਾਂਭ ਸੰਭਾਲ ਦਾ ਪ੍ਰਬੰਧ ਕਰੋ, ਤਾਂ ਕਿ ਆਹ ਜਿਹੜੀ 2-4 ਦਿਨ ਦੀ ਠੰਡ ਆ, ਇਹ ਪਸ਼ੂਆਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ। ਸੋ ਦੋਸਤੋ, ਫਿਲਹਾਲ ਬਾਕੀ ਜਿਹੜੀ ਮੌਸਮ ਦੀ ਅਪਡੇਟ ਇਹੀ ਆ ਵੀ ਹੁਣ ਮੌਸਮ ਠੀਕ ਠਾਕ ਹੋ ਜਾਊਗਾ। ਅੱਜ ਜਿਹੜੇ ਛੋਟੇ-ਮੋਟੇ ਇਲਾਕੇ ਆ ਪੰਜਾਬ ਤੇ ਹਰਿਆਣਾ ਦੇ, ਇੱਥੇ ਬਾਰਿਸ਼ ਹੋਣ ਤੋਂ ਬਾਅਦ ਕੱਲ੍ਹ ਤੋਂ ਤਾਂ ਤਕਰੀਬਨ ਸਾਰੇ ਹੀ ਏਰੀਆ ਦੇ ਵਿੱਚੋਂ ਬਾਰਿਸ਼ ਦੀ ਸਮਾਪਤੀ ਹੋ ਜਾਊਗੀ। ਤੇ ਫਿਰ ਇਹ ਜਿਹੜੀਆਂ ਪੱਛਮੀ ਹਵਾਵਾਂ ਚੱਲਣਗੀਆਂ, ਜਿਨ੍ਹਾਂ ਦੇ ਨਾਲ ਤੁਹਾਨੂੰ ਦੱਸਿਆ ਵੀ ਅੱਜ ਭਲਾ ਇਹਨਾਂ ਦੀ ਗਤੀ ਘੱਟ ਆ, ਕੱਲ੍ਹ ਨੂੰ 15 ਤੋਂ ਲੈ ਕੇ 20 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਇਹ ਚੱਲ ਸਕਦੀਆਂ ਨੇ। ਤੇ ਇਹ ਜਿਹੜੀਆਂ ਪੱਛਮੀ ਹਵਾਵਾਂ ਉਹ ਪਹਾੜਾਂ ਤੋਂ ਹੋ ਕੇ ਆਉਣਗੀਆਂ, ਜਿਹੜੀਆਂ ਉੱਥੇ ਬਰਫ਼ ਪਈ ਹੋਊ, ਉਹ ਠੰਡੀਆਂ ਹੋਣਗੀਆਂ। ਪੰਜਾਬ ਸਮੇਤ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਇੱਥੋਂ ਤੱਕ ਕਿ ਮੱਧ ਪ੍ਰਦੇਸ਼, ਰਾਜਸਥਾਨ ਤੱਕ ਇਹਨਾਂ ਦਾ ਅਸਰ ਜਾਊਗਾ, ਜਿਹਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤੀ ਠੰਡ, ਜਿਵੇਂ ਤੁਹਾਨੂੰ ਦੱਸਿਆ ਵੀ ਉਹ ਮਹਿਸੂਸ ਹੋਊਗੀ।
ਸੋ ਇਹ ਸੀ ਅੱਜ ਦੇ ਮੌਸਮ ਦੀ ਜਾਣਕਾਰੀ। ਦਿਨ ਵੇਲੇ ਕਿਸੇ ਚੰਗੇ ਭਖਦੇ ਮੁੱਦੇ ਤੇ ਗੱਲਬਾਤ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਹੋਰ ਇਲਾਕੇ ਦੀਆਂ ਖਬਰਾਂ ਵਗੈਰਾ ਤੇ ਭਖਦੇ ਮੁੱਦਿਆਂ ਤੇ ਗੱਲਬਾਤ ਸੁਣਨ ਵਾਸਤੇ ਤੁਸੀਂ ਸਾਡੇ ਚੈਨਲਾਂ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸਾਰੀ ਜਾਣਕਾਰੀ ਹੁਣ ਉਹਨਾਂ ਦਰਸ਼ਕ ਵੀਰਾਂ ਦੇ ਫੋਨਾਂ ਤੇ ਹੀ ਆਊਗੀ ਜਿਨ੍ਹਾਂ ਕੋਲੇ ਚੈਨਲ ਸਬਸਕ੍ਰਾਈਬ ਨੇ, ਤੇ ਹੋਰ ਕਿਸੇ ਮਾਧਿਅਮ ਰਾਹੀਂ ਸ਼ਾਇਦ ਇਹ ਤੁਹਾਡੇ ਕੋਲੇ ਜਾਣਕਾਰੀ ਨਾ ਪਹੁੰਚੇ। ਸੋ ਜਿਨ੍ਹਾਂ ਨੇ ਵੀ ਸਾਡੀ ਜਾਣਕਾਰੀ ਸੁਣਨੀ ਹੁੰਦੀ ਆ, ਦੇਖਣੀ ਹੁੰਦੀ ਆ, ਉਹਨਾਂ ਦਰਸ਼ਕ ਵੀਰਾਂ ਨੂੰ ਅਪੀਲ ਆ ਵੀ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਹਰ ਸਮੇਂ ਹਰ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਇਲਾਕੇ ਦੇ ਵਿੱਚ ਹੁੰਦੀ ਆ, ਉਹਦੀ ਜਾਣਕਾਰੀ ਤੇ ਹੋਰ ਭਖਦੇ ਮੁੱਦਿਆਂ ਤੇ ਗੱਲਬਾਤ ਤੁਹਾਡੇ ਕੋਲੇ ਸਾਡੀ ਇਹ ਪਹੁੰਚਦੀ ਰਹੂਗੀ। ਸੋ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਊ। ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਤੁਹਾਡੀ ਜ਼ਿੰਮੇਵਾਰੀ ਆ, ਹੁਣ ਤੁਸੀਂ ਗਾਂਹ ਜਿੱਥੇ ਮਰਜ਼ੀ ਭੇਜ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਆ। ਸੋ ਇਸ ਕਰਕੇ ਤੁਸੀਂ ਹੁਣ ਕੋਸ਼ਿਸ਼ ਕਰਨੀ ਆ ਜੇ ਗਾਂਹ ਜਾਣਕਾਰੀ ਪਹੁੰਚਾਉਣੀ ਆ। ਸੋ ਦੋਸਤੋ, ਰੱਬ ਰਾਖਾ।